Link road, railway link road.
ਅਜੇ ਵੀ ਲੱਗੀ ਅੱਗ ਵੇ ਅੰਦਰ, ਬਹੁਤ ਬੁਰਾ ਹਾਲ ਹੈ। ਓਏ ਭਖੀ ਜਾਣ ਡਈ ਅੰਦਰ, ਲਾਲ ਲੱਕੜਾਂ। ਆਹ ਸਰਫ ਵਾਲਾ ਪਾਣੀ ਪਾਓ ਯਾਰ।
ਪਤਾ ਨਹੀਂ ਕੀ ਕਰਦੇ ਆ। ਪਤਾ ਨਹੀਂ, ਐ ਨਹੀਂ ਪਤਾ ਕਿੱਥੇ।
ਪਤਾ ਨਹੀਂ। ਪਾਣੀ ਉਹ ਫਿਰ ਪਰਲੇ ਪਾਸੇ ਹੋਣਾ।
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਦਿਲਬਾਗ ਸਿੰਘ ਜੀ, ਕਿਸ ਜਗ੍ਹਾ ਤੇ ਅੱਗ ਲੱਗੀ ਆ ਜੀ?
ਇਹ ਲਿਬਰਟੀ ਮਾਰਕੀਟ ਤੇ ਲੱਗੀ ਹੈ ਜੀ, 9:15 ਵਜੇ ਦੇ ਕਰੀਬ ਅੱਗ ਲੱਗੀ ਹੈ ਜੀ। ਉਹ ਪੇਂਟ ਦੀ ਦੁਕਾਨ ਆ, ਉਹਦੇ ਵਿੱਚ ਥਿਨਰ ਵਗੈਰਾ ਪਿਆ ਵਾ। ਅੰਦਰ ਐਲਪੀਜੀ ਸਿਲੰਡਰ ਵੀ ਜਿਹੜਾ ਇੱਕ ਬਲਾਸਟ ਕਰ ਗਿਆ ਤੇ ਦੋ ਅਜੇ ਵੀ ਅੰਦਰ ਐਲਪੀਜੀ ਸਿਲੰਡਰ ਹੈਗੇ ਆ ਜੀ।
ਸਰ, ਕਦੋਂ ਕੁ ਦੀ ਅੱਗ ਦਾ ਤੁਹਾਨੂੰ ਸੂਚਨਾ ਪ੍ਰਾਪਤ
ਇਹ 9:19 ਤੇ ਸਾਨੂੰ ਸੂਚਨਾ ਮਿਲੀ ਜੀ ਕੰਟਰੋਲ ਰੂਮ ਤੇ ਸਾਨੂੰ, ਤੇ ਉਸੇ ਵੇਲੇ ਗੱਡੀਆਂ ਤਿੰਨ ਆਈਆਂ ਪਹਿਲਾਂ, ਉਸੇ ਅੱਗ ਜ਼ਿਆਦਾ ਹੋਣ ਕਰਕੇ ਪੰਜ ਸੱਤ ਗੱਡੀਆਂ ਆ ਗਈਆਂ।
ਤੇ ਹੁਣ ਸਥਿਤੀ ਕਿਸ ਤਰ੍ਹਾਂ ਦੀ, ਅੰਡਰ ਕੰਟਰੋਲ?
ਅੰਡਰ ਕੰਟਰੋਲ ਆ, ਸਿਰਫ ਅੱਗ ਦੇ ਉੱਤੇ ਜਾਇਆ ਨਹੀਂ ਜਾ ਰਿਹਾ, ਬਿਲਡਿੰਗ ਦੇ ਪਾਣੀ ਪ੍ਰੋਪਰ ਜਗ੍ਹਾ ਤੇ ਪੈ ਨਹੀਂ ਰਿਹਾ ਜਿੱਥੇ ਅੱਗ ਲੱਗੀ ਹੈ ਨਾ। ਤੇ ਬਸ ਹੁਣ ਬੰਦੇ ਥੋੜਾ ਜਿਹਾ ਵੱਡੀ ਗੱਡੀ ਲਾਤੀ ਆ, ਹੁਣ ਨਾਲ ਹੀ ਅੰਦਰ ਬੰਦੇ ਜਾਣਗੇ, ਸਾਰਾ ਸਰਚ ਕਰਕੇ ਓਕੇ ਕਰ ਦੇਣਗੇ। ਅੱਗ ਅੰਡਰ ਕੰਟਰੋਲ ਹੈ।
ਟੋਟਲ ਕਿੰਨੇ ਫਾਇਰ ਟੈਂਡਰ ਉੱਤੇ ਲੱਗੇ ਤੁਹਾਡੇ?
ਸੱਤ ਫਾਇਰ ਟੈਂਡਰ ਕੰਮ ਕਰ ਰਹੇ ਆ ਜੀ ਉਸ ਵੇਲੇ।
ਤੇ ਸਰ, ਅੱਗ ਲੱਗਣ ਦਾ ਕੁਝ ਕਾਰਨ ਦਾ ਅਜੇ ਤੱਕ ਪਤਾ ਲੱਗਾ ਜੀ ਕੁਛ?
ਇੱਕ ਸੇਵਾ ਸੰਮਤੀ ਦਾ। ਅਜੇ ਤਾਂ ਦੇਖੋ ਕੰਮ ਹੀ ਚੱਲ ਰਿਹਾ ਜੀ, ਅੰਦਰ ਜਾਵਾਂਗੇ ਫਿਰ ਹੀ ਪਤਾ ਲੱਗੇਗਾ ਵੀ।
ਕੋਈ ਜਾਨੀ ਮਾਲੀ?
ਜਾਨੀ ਨੁਕਸਾਨ ਕੋਈ ਨਹੀਂ।
ਮਾਲੀ ਕਿੰਨਾ?
ਮਾਲੀ ਤੇ ਹੁਣ ਅੰਦਰ ਜਾ ਕੇ ਪਤਾ ਲੱਗੇਗਾ ਕਿ ਕੀ ਹੈ ਅੰਦਰ, ਅਜੇ ਤਾਂ ਬਾਹਰ ਹੀ ਆਏ ਗੱਡੀ।
ਮਾਲਕਾਂ ਦਾ ਪਤਾ ਲੱਗਾ ਜੀ?
ਮਾਲਕ ਖੜੇ ਆ ਜੀ, ਉਹ ਨਾਲ ਹੀ ਲੱਗੇ ਪਏ ਆ ਜੀ।
ਤੇ ਉਹਨਾਂ ਵੱਲੋਂ
ਉਹ ਗਾਈਡ ਕਰ ਰਹੇ ਆ ਵੀ ਇੱਧਰ ਉਹ ਪਿਆ, ਇੱਧਰ ਸਾਰਾ ਸਮਾਨ ਜਿਹੜਾ ਵੀ ਪਿਆ ਅੰਦਰ।
ਜਗ੍ਹਾ ਤੇ ਅੱਗ ਲੱਗੀ ਆ, ਉੱਥੇ ਕਿਸ ਤਰ੍ਹਾਂ ਦੀ ਸਥਿਤੀ ਜਿਹੜੀ ਆ ਹੁਣ ਬਣੀ ਹੋਈ ਹੈ, ਕਿਸ ਤਰ੍ਹਾਂ ਕੰਟਰੋਲ ਕੀਤਾ ਜਾ ਰਿਹਾ ਜੀ?
ਦੇਖੋ ਜੀ, ਪਾਣੀ ਵਾਲੇ ਗੱਡੀਆਂ ਥੋੜਾ ਕੰਟਰੋਲ ਕਰ ਰਹੇ, ਪਬਲਿਕ ਨੂੰ ਵੀ ਕਹਿ ਰਹੇ ਆ ਵੀ ਪਬਲਿਕ ਵੀ ਆਪਣਾ ਥੋੜਾ ਸਾਥ ਦੇਵੇ ਵੀ ਆਪਣੇ ਆਪਣੇ ਪਛਾਣ ਰਹਿਣ ਅੰਦਰ, ਕਿਉਂਕਿ ਅੰਦਰ ਕਿਹਦੇ ਸਿਲੰਡਰ ਪਏ ਆ, ਉਹਦੇ ਕਰਕੇ ਕਹਿ ਰਹੇ, ਪਰ ਪਬਲਿਕ ਕੋਈ ਵੀ ਸਾਥ ਨਹੀਂ ਦੇ ਰਹੀ ਸਾਡਾ।
ਕੋਈ ਸਿਲੰਡਰ ਵਗੈਰਾ ਬਲਾਸਟ ਹੋਇਆ ਕੋਈ?
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਸਿਲੰਡਰ ਦਾ ਉਹਨਾਂ ਨੇ ਮਾਲਕਾਂ ਨੇ ਕਿਹਾ ਵੀ ਸਿਲੰਡਰ ਪਏ ਅੰਦਰ, ਪਰ ਇਹੋ ਜਿਹੀ ਕੋਈ ਗੱਲ, ਬਲਾਸਟ ਵਾਲੀ ਕੋਈ ਗੱਲ ਨਹੀਂ ਹੋਈ।
ਤੇ ਹੁਣ ਕਿੰਨੇ ਮੁਲਾਜ਼ਮ ਲਗਾਏ ਗਏ ਜੀ ਲੋਕ ਸਥਿਤੀ ਨੂੰ ਕੰਟਰੋਲ ਕਰਨ ਵਾਸਤੇ?
ਘੱਟੋ ਘੱਟ ਜੀ ਸਾਡੀਆਂ ਪੰਜ ਛੇ ਗੱਡੀਆਂ ਕੰਟਰੋਲ ਰੂਮ 'ਚ ਲੱਗੀਆਂ ਵਾ। ਥਾਣੇ ਸਿਵਲ ਲਾਈਨ ਤੋਂ ਵੀ ਆਇਆ, ਮੈਂ ਵੀ ਖੁਦ ਆਪ ਆਇਆ। ਐਸਐਚਓ ਸਾਹਿਬ ਵੀ ਆਏ ਆ, ਹੁਣ ਉਹ ਅਫਸਰ ਕੋ ਗਏ ਦੱਸਣ।
ਤੇ ਸਰ, ਕਦੋਂ ਕੁ ਦੀ ਅੱਗ ਦਾ ਸੂਚਨਾ ਪ੍ਰਾਪਤ ਹੋਈ ਸੀ, ਕੋਈ ਪਤਾ ਲੱਗੀ ਜੀ?
ਵੀਹ ਘੰਟਾ ਕੁ ਹੋ ਗਿਆ ਭਾਈ ਪਤਾ ਲੱਗਾ। ਹਾਂਜੀ।